ਦੋ ਹਜ਼ਾਰ ਛੱਬੀ ਦੇ ਵਿੱਚ ਉਹਦੇ ਚੜ੍ਹਦੇ ਹੀ ਮਹੀਨੇ ਆ ਰਿਹਾ ਵੱਡਾ ਭੁਚਾਲ ਤੇ ਮੀਂਹ ਹਨੇਰੀ, ਪੰਜਾਬ ਚਾਰੇ ਪਾਸੇ ਗਿਰ ਜਾਣਾ ਹੈ। ਸੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਪਹਿਲਾਂ ਸਾਰੀ ਸੰਗਤ ਇਕੱਤਰਿਤ ਹੋਈਏ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਸਭਨਾਂ ਤੇ ਵਰਤੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਪਰ ਜਿਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਰਹੀਆਂ ਨੇ, ਜਿਸ ਤਰ੍ਹਾਂ ਦੀਆਂ ਬਾਤਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਰਹੀਆਂ ਨੇ, ਸੋ ਸਾਧ ਸੰਗਤ ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤਕਰੀਬਨ ਤਕਰੀਬਨ ਸਾਰੇ ਵੇਖ ਹੀ ਰਹੇ ਹਾਂ। ਸੋ ਸਾਧ ਸੰਗਤ, ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੱਡਾ ਨੁਕਸਾਨ ਹੋਣਾ ਹੈ, ਤਾਂ ਕਹਿੰਦੇ ਦੋ ਹਜ਼ਾਰ ਛੱਬੀ, ਸਤਾਈ ਤੇ ਅਠਾਈ, ਅਠਾਈ ਤੱਕ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ, ਭਾਰੀ ਨੁਕਸਾਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਦੁਨੀਆ ਦਾ ਸਭ ਤੋਂ ਵੱਡਾ ਨੁਕਸਾਨ ਹੋਣਾ ਜਿਹਨੂੰ ਆਪਾਂ ਹੁਣ ਰੋਕ ਨਹੀਂ ਸਕਦੇ। ਉਹ ਰੁਕ ਸਕਦਾ ਤਾਂ ਇੱਕ ਸ਼ਰਤ ਤੇ ਰੁਕ ਸਕਦਾ ਹੈ। ਉਹ ਇੱਕ ਸ਼ਰਤ ਤੇ ਇਸ ਤਰ੍ਹਾਂ ਰੁਕ ਸਕਦਾ ਕਿਉਂਕਿ ਆਪਾਂ ਜੇ ਅਕਾਲ ਪੁਰਖ ਦੇ ਅੱਗੇ ਬੇਨਤੀ ਕਰੀਏ ਸਾਰੇ ਜਾਣੇ ਰਲ ਕੇ, ਪੂਰੀ ਲੁਕਾਈ ਜਿਹੜੀ ਹੈ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਬੇਨਤੀ ਕਰੇ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਸੱਚੇ ਪਾਤਸ਼ਾਹ ਜੀ ਰਹਿਮਤ ਵਰਤਾਓ, ਹੇ ਸੱਚੇ ਪਾਤਸ਼ਾਹ ਜੇ ਤੁਸੀਂ ਕਿਰਪਾ ਕਰੋ ਤਾਂ ਸ਼ਾਇਦ ਕਿੰਨੀ ਲੋਕਾਈ ਜਿਹੜੀ ਹੈ ਉਹ ਬਚ ਸਕਦੀ ਹੈ। ਪਰ ਕਰੇ ਕੌਣ? ਇੱਕ ਦੂਜੇ ਦੇ ਮੂੰਹ ਬੰਨੀ ਵੇਖੀ ਜਾ ਰਹੇ ਹਾਂ। ਮਹਾਂਪੁਰਖ ਕਹਿੰਦੇ ਵੀ ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ, ਬਾਰਾਂ ਬਾਰਾਂ ਕੋਹ ਤੇ ਇਹੋ ਜਿਹਾ ਸਮਾਂ ਆ ਜਾਣਾ। ਤੁਸੀਂ ਵੇਖੋ ਵੀ ਜਿਹੜੇ ਮੁਲਕਾਂ ਦੇ ਵਿੱਚ ਕਦੇ ਬਾਰਿਸ਼ ਨਹੀਂ ਪਈ, ਉਹਨਾਂ ਦੇ ਵਿੱਚ ਵੀ ਹੜ੍ਹ ਆ ਗਏ, ਪਰਲੋ ਆ, ਕਿੰਨੇ ਜੰਗਲਾਂ ਨੂੰ ਅੱਗ ਲੱਗ ਗਈ, ਰਹਿਣ ਬਸੇਰਿਆਂ ਵਾਲੇ ਘਰ ਤਬਾਹ ਹੋ ਗਏ, ਕਿੰਨੇ ਮੁਲਕ ਜਿਹੜੇ ਸੀ ਆਪਸ ਦੇ ਵਿੱਚ ਜੰਗ ਯੁੱਧ ਦੇ ਨਾਲ ਅੱਜ ਉਲਝ ਰਹੇ ਨੇ। ਯੂਕਰੇਨ ਔਰ ਅਮਰੀਕਾ ਦੇ ਵਿੱਚ ਯੁੱਧ ਲੱਗਣ ਦੀ ਪੂਰੀ ਪੂਰੀ ਤਿਆਰੀ ਹੈ, ਕੈਨੇਡਾ ਵੀ ਤਿਆਰ ਹੈ। ਸਾਡਾ ਭਾਰਤ ਜੇ ਹੋ ਸਕਿਆ ਤਾਂ ਇਹ ਨਹੀਂ ਪਤਾ ਇਹਦੇ ਤੇ ਵੀ ਹਮਲਾ ਹੋਵੇ। ਰੂਸ ਆਪਣੀਆਂ ਫੌਜਾਂ ਲੈ ਕੇ ਭਾਰਤ ਤੇ ਕਿਸੇ ਵੇਲੇ ਵੀ ਹਮਲਾ ਕਰ ਸਕਦਾ। ਉਹ ਸਮਾਂ ਜਿਵੇਂ ਦਸਮ ਗ੍ਰੰਥ ਦੇ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ ਆ, ਜਿਹੜਾ ਐਨ ਐਚ ਐਮ ਪ੍ਰੋਜੈਕਟ ਹੈ ਨਾ, ਜਿਹੜਾ ਆਪਾਂ ਦੇਖ ਰਹੇ ਹਾਂ, National Highway Authority of India, Bharatmala project, ਇਹ ਵੱਡੇ ਵੱਡੇ ਰੋਡ ਬਣ ਰਹੇ ਨੇ। ਕਹਿੰਦੇ ਭਾਈ ਰੋਡ ਨਿਕਲਣਗੇ ਵੱਡੇ ਵੱਡੇ, ਤੇ ਇਹਨਾਂ ਰੋਡਾਂ ਦਾ ਇਸਤੇਮਾਲ ਉਦੋਂ ਹੋਣਾ ਜਦੋਂ ਭਾਰਤ ਦੇ ਉੱਤੇ ਬਾਹਰਲੇ ਦੇਸ਼ਾਂ ਦੀਆਂ ਫੌਜਾਂ ਹਮਲਾ ਕਰਨਗੀਆਂ। ਇਹ ਸੌਖਾ ਕਰਤਾ ਕੰਮ ਸਗੋਂ ਸਰਕਾਰਾਂ ਨੇ, ਆਪਣੇ ਉੱਤੇ ਆਪ ਹੀ ਹਮਲਾ ਕਰਾਉਣ, ਉਹ ਤਾਂ ਹਮਲਾ ਕਰਨ ਸੌਖਾ ਹੋ ਗਿਆ। ਪਾਕਿਸਤਾਨ ਦੇ ਨਾਲ ਕਨੈਕਟ ਜੁੜ ਗਿਆ, ਉਧਰੋਂ ਦੀ ਜੇ ਹਮਲਾ ਹੁੰਦਾ ਹੈ ਤਾਂ ਉਹ ਬਾਰਡਰ ਖੋਲ੍ਹ ਕੇ ਸਾਡੇ ਤੱਕ ਹਮਲਾ ਕਰਨਾ ਬਹੁਤ ਆਸਾਨ ਹੈ। ਤੁਸੀਂ ਵੇਖ ਸਕਦੇ ਹੋ ਇਹ ਚੀਜ਼ ਨੂੰ, ਪਰ ਸਾਡੇ ਸਮਝਣ ਲਈ ਤਿਆਰ ਨਹੀਂ।
ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ। ਇਹ ਦੁਨੀਆ ਦਾ ਜਿਹੜਾ ਅੰਤ ਹੈ ਨਾ, ਉਹ ਤੈਅ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਅੱਜ ਹੀ ਹੋਣਾ, ਕੱਲ੍ਹ ਹੋਣਾ, ਕੱਲ੍ਹ ਨਹੀਂ ਪਰਸੋਂ ਹੋਣਾ। ਹੋ ਸਕਦਾ ਛੱਬੀ ਵੀ ਲੰਘ ਜੇ, ਅਠਾਈ 'ਚ ਹੋ ਜੇ, ਉਦੋਂ ਅੱਗੇ ਵੀ ਹੋ ਜੇ, ਦਸ ਸਾਲ ਨੂੰ ਹੋ ਜੇ, ਵੀਹ ਸਾਲ ਨੂੰ ਹੋ ਜੇ, ਪਰ ਹੋਣਾ ਤੈਅ ਹੈ। ਪਰ ਇਹ ਨਾ ਸਮਝੋ ਵੀ ਸਾਡਾ ਸਮਾਂ ਤੇ ਲੰਘ ਜਾਣਾ ਜੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬਾਲ ਬੱਚੇ ਉਹ ਤੇ ਉਹ ਅਜਿਹੇ ਸਮੇਂ ਨੂੰ ਨਿਭਾਉਣਗੇ। ਇਹ ਨਹੀਂ ਪਤਾ ਵੀ ਅਸੀਂ ਵੀ ਵੇਖੀਏ ਉਹ ਸਮਾਂ। ਇਹ ਹੋ ਹੀ ਨਹੀਂ ਸਕਦਾ ਵੀ ਅੱਜ ਹੀ ਹੋ ਜੇ, ਕੱਲ੍ਹ ਹੀ ਹੋ ਜਾਏ, ਕੁਝ ਨਹੀਂ ਨਾ ਕਹਿ ਸਕਦੇ। ਪਰ ਇੱਕ ਗੱਲ ਹੋਰ, ਕਹਿੰਦੇ ਸਾਰੀ ਦੁਨੀਆ ਦਾ ਨਾਸ਼ ਹੋ ਜਾਣਾ, ਤੇਤੀ ਕਰੋੜ ਲੋਕ ਹੀ ਬਚਣੇ ਨੇ ਪੂਰੀ ਦੁਨੀਆ 'ਚੋਂ, ਤੇਤੀ ਕਰੋੜ। ਹੁਣ ਪੂਰੀ ਦੁਨੀਆ ਦਾ ਜੇ ਆਪਾਂ ਕਾਊਂਟ ਕਰ ਲਈਏ ਵੀ ਤੇਤੀ ਕਰੋੜ ਪੂਰੀ ਦੁਨੀਆ ਦੇ ਵਿੱਚ ਇੱਕ ਦੁਨੀਆ ਬਚੇਗੀ ਤੇਤੀ ਕਰੋੜ, ਪੂਰੇ ਵਿਸ਼ਵ ਦੇ ਵਿੱਚੋਂ ਇੱਕ ਤੇਤੀ ਕਰੋੜ ਬੰਦੇ ਨੇ ਬਚਣਾ ਹੈ। ਉਹ ਤੇਤੀ ਕਰੋੜ ਬੰਦਾ ਜਿਹੜਾ ਬਚੇਗਾ ਤੇ ਜਿਹੜਾ ਐਡੀ ਆਬਾਦੀ ਹੈ ਸਾਡੇ ਮੁਲਕ ਦੀ, ਪੂਰੀ ਦੁਨੀਆ ਦੀ ਆਬਾਦੀ ਕਿੰਨੀ ਹੈ ਇਸ ਧਰਤੀ ਦੇ ਉੱਤੇ, ਇਸ ਧਰਤੀ ਦੇ ਵੱਖ-ਵੱਖ ਸੂਬੇ, ਵੱਖ-ਵੱਖ ਸਟੇਟਾਂ, ਤੁਸੀਂ ਇਹ ਹਿਸਾਬ ਲਾ ਲਓ ਕਿ ਇਹ ਧਰਤੀ ਦਾ ਪੂਰਾ ਨੁਕਸਾਨ ਜਿਹੜਾ ਕਿੰਨਾ ਹੋਏਗਾ, ਆਪਾਂ ਸੋਚ ਵੀ ਨਹੀਂ ਸਕਦੇ ਕਦੇ। ਇੰਨੀਆਂ ਲਾਸ਼ਾਂ, ਅੱਜ ਜਿਹੜੇ ਹਿਸਾਬ ਨਾਲ ਆਬਾਦੀ ਹੈ, ਇੰਨੀਆਂ ਲਾਸ਼ਾਂ ਹੋਣਗੀਆਂ ਤੇ ਉਹਨਾਂ ਨੂੰ ਦਫਨਾਉਣ ਲਈ ਵੀ ਸਾਡੇ ਕੋਲੇ ਥਾਂ ਨਹੀਂ ਹੋਣੀ। ਇੰਨੀਆਂ ਲਾਸ਼ਾਂ ਦੀ ਜਿਹੜੀ ਆਪਾਂ ਤਫਤੀਸ਼ ਹੈ ਕਿਵੇਂ ਕਰਾਂਗੇ, ਉਹਨਾਂ ਦਾ ਅੰਤਿਮ ਸੰਸਕਾਰ ਕਿਵੇਂ ਕਰਾਂਗੇ? ਕਰੋਨਾ ਦੇ ਵਿੱਚ ਹੀ ਬਹੁਤ ਔਖਾ ਹੋ ਗਿਆ ਤੇ ਕਿੰਨੀਆਂ ਕੁ ਨਾਲੇ ਆਪਾਂ ਵੇਖਦੇ ਹਾਂ ਡੈੱਡ ਬੋਡੀਆਂ ਆਈਆਂ ਤੇ ਬਹੁਤੇ ਲੋਕਾਂ ਦਾ ਸੰਸਕਾਰ ਨਹੀਂ ਹੋ ਪਾਇਆ, ਉੱਤੇ ਦੀ ਉੱਤੇ ਪੜੇ ਸ਼ਹਿਰਾਂ ਦੇ ਵਿੱਚ ਐਂ ਹੋ ਗਿਆ, ਇੱਕ ਤੋਂ ਬਾਅਦ ਇੱਕ ਮੌਤ, ਇੱਕ ਤੋਂ ਬਾਅਦ ਇੱਕ ਮੌਤ, ਸੰਸਕਾਰ ਕਰਨ ਨੂੰ ਵੀ ਸ ਜਿਹੜਾ ਹੈ ਸਮਾਂ ਨਾ ਮਿਲੇ ਔਰ ਗਾਹਾਂ ਦਾ ਜਿਹੜਾ ਸਾਡਾ ਸਿਸਟਮ ਸੀ ਵੀ ਜਿੱਥੇ ਸੰਸਕਾਰ ਕਰਨਾ ਸੀ ਉਹ ਏਰੀਏ ਉਹ ਕਲੀਨ ਨਾ ਮਿਲੇ। ਇਹ ਤੋਂ ਵੱਧ ਅਸੀਂ ਹੋਰ ਕੀ ਤਾਂਡਵ ਦੇਖਾਂਗੇ ਮੌਤ ਦਾ? ਐਡਾ ਭਿਆਨਕ ਸਮਾਂ, ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ। ਬਾਰਾਂ ਬਾਰਾਂ ਕੋਹ ਤੋਂ ਭਾਵ ਪਤਾ ਕੀ ਹੈ ਵੀ ਬਾਰਾਂ ਬਾਰਾਂ ਕੋਹ ਦਾ ਮਤਲਬ ਇਹ ਹੈ ਕਿ ਹਿਸਾਬ ਲਾ ਲਓ, ਮੋਟਾ ਜਿਹਾ ਹਿਸਾਬ ਜਿੰਨਾ ਕੁ ਮੈਂ ਚਲੋ ਬਜ਼ੁਰਗਾਂ ਤੋਂ, ਯੋਜਨ ਉਹਦੇ ਵਿੱਚ ਕਿੰਨੇ ਕਿਲੋਮੀਟਰ ਆਉਂਦੇ ਨੇ ਇੱਕ ਯੋਜਨ ਦੇ ਵਿੱਚ ਕਿੰਨਾ, ਉਹ ਸਾਰਾ ਸਿਸਟਮ ਚਲੋ ਮੇਰੇ ਹੁਣ ਦਿਮਾਗ 'ਚ ਨਹੀਂ ਹੈਗਾ। ਭਾਵ ਕਿ ਚਾਲੀ ਪੰਤਾਲੀ ਕਿਲੋਮੀਟਰ, ਬਾਰਾਂ ਬਾਰਾਂ ਕੋਹ ਤੇ ਬਾਰਾਂ ਕੋਹ ਤੁਸੀਂ ਲਾ ਲਓ ਵੀ ਚਾਲੀ ਪੰਤਾਲੀ ਕਿਲੋਮੀਟਰ ਤੇ ਦੀਵਾ ਜਗਣਾ ਹੈ। ਹੁਣ ਤੁਸੀਂ ਇਹ ਹਿਸਾਬ ਲਾਓ ਵੀ ਇੰਨੇ ਇੰਨੇ ਕਿਲੋਮੀਟਰਾਂ ਤੇ ਦੀਵੇ ਜਗਣਗੇ, ਕੋਈ ਵਿਰਲਾ ਹੀ ਨਾਮ ਬਾਣੀ ਵਾਲਾ ਸਿੰਘ ਬਚੇਗਾ, ਕੋਈ ਐਸੀ ਰੂਹ ਬਚੇਗੀ, ਚਾਹੇ ਉਹ ਇੱਕ ਬੀਬੀ ਭੈਣ ਹੋ ਸਕਦੀ ਹੈ, ਚਾਹੇ ਕੋਈ ਇੱਕ ਬੰਦਾ ਹੋ ਸਕਦਾ ਹੈ। ਸਾਧ ਸੰਗਤ, ਜਿਹੜੇ ਐਡੇ ਮਹਾਨ ਤਪਸਵੀ ਕੋਈ ਹੋਣਗੇ, ਗੁਰੂ ਨਾਲ ਜੁੜੀਆਂ ਹੋਈਆਂ ਕੁਝ ਰੂਹਾਂ ਹੋਣਗੀਆਂ ਜਿਹੜੇ ਬਚਣਗੇ, ਬਾਕੀਆਂ ਦਾ ਨਾਸ਼ ਤੈਅ ਹੈ। ਸਾਧ ਸੰਗਤ, ਬਾਕੀਆਂ ਦਾ ਨਾਸ਼ ਤੈਅ ਹੈ, ਇਹ ਗੱਲ ਸੱਚ ਹੈ।
ਪੰਜਾਬ ਦੇ ਵਿੱਚ ਨਾਸ਼ ਹੋਏਗਾ, ਪੂਰੀਆਂ ਸਟੇਟਾਂ ਦੇ ਵਿੱਚ ਨਾਸ਼ ਹੋਏਗਾ। ਅੱਜ ਜਦੋਂ ਨਾਸ਼ ਦੀ ਗੱਲ ਆਉਂਦੀ ਹੈ ਨਾ, ਅਸੀਂ ਇੱਕ ਦੂਜੇ ਦਾ ਮਨੁੱਖ ਮਨੁੱਖ ਇੱਕ ਦੂਜੇ ਦਾ ਵੈਰੀ ਬਣ ਕੇ ਇੱਕ ਦੂਜੇ ਦਾ ਨਾਸ਼ ਕਰਨ ਤੇ ਤੁਲਿਆ ਹੋਇਆ। ਜਦੋਂ ਇਹ ਗੱਲ ਆਉਂਦੀ ਹੈ ਨਾ ਨਾਸ਼ ਦੀ, ਵੀ ਪ੍ਰਕਿਰਤੀ ਨੇ ਸਾਡਾ ਨੁਕਸਾਨ ਕਰਨਾ, ਪ੍ਰਕਿਰਤੀ ਨੇ ਜਦੋਂ ਨੁਕਸਾਨ ਕਰਨਾ ਉਦੋਂ ਕਰਨਾ, ਪਰ ਅਸੀਂ ਅੱਜ ਹੀ ਇੱਕ ਦੂਜੇ ਦਾ ਨੁਕਸਾਨ ਕਰ ਰਹੇ ਹਾਂ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਅਸੀਂ ਅੱਜ ਹੀ ਇੱਕ ਦੂਜੇ ਦਾ ਨੁਕਸਾਨ ਕਰਨ ਤੇ ਤੁਲੇ ਹੋਏ ਹਾਂ, ਅਸੀਂ ਇੱਕ ਦੂਜੇ ਦਾ ਨੁਕਸਾਨ ਅੱਜ ਬਖੂਬੀ ਕਰ ਰਹੇ ਹਾਂ। ਪਰ ਮੈਂ ਫੇਰ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ, ਇੱਕ ਦੂਜੇ ਦਾ ਨੁਕਸਾਨ ਅਸੀਂ ਕਰਕੇ ਇਹ ਮਤ ਸਮਝੀਏ ਵੀ ਵਾਹ ਜੀ ਵਾਹ ਮੈਂ ਕੋਈ ਵੱਡਾ ਤੀਰ ਮਾਰ ਲਿਆ। ਇੱਕ ਦੂਜੇ ਦਾ ਨੁਕਸਾਨ ਕਰਕੇ ਅਸੀਂ ਆਪਣੀ ਘਟੀਆ ਮਾਨਸਿਕਤਾ ਦੀ ਨਿਸ਼ਾਨੀ ਜਿਹੜੀ ਹੈ ਕਾਇਮ ਕਰ ਰਹੇ ਹਾਂ। ਅਸੀਂ ਦੱਸ ਰਹੇ ਹਾਂ ਵੀ ਹਾਂ ਸਾਡੇ ਵਿੱਚ ਕਿੰਨੀ ਕੁ ਜਿਹੜੀ ਹੈ ਇੱਕ ਦੂਜੇ ਪ੍ਰਤੀ ਸਹਿਣਸ਼ੀਲਤਾ, ਕਿੰਨੀ ਕੁ ਸਾਡੇ ਦੇ ਵਿੱਚ ਜਿਹੜੀ ਹੈ ਇਨਸਾਨੀਅਤ ਦੇ ਪ੍ਰਤੀ ਜਾਗਰੂਕਤਾ ਹੈ। ਇਹ ਸਭ ਤੋਂ ਵੱਡੀ ਗੱਲ ਹੈ। ਪਰ ਅਸੀਂ ਇਹਨਾਂ ਗੱਲਾਂ ਨੂੰ ਕਦੇ ਸੋਚਿਆ ਹੀ ਨਹੀਂ, ਇਹਨਾਂ ਗੱਲਾਂ ਨੂੰ ਕਦੇ ਵਿਚਾਰਿਆ ਹੀ ਨਹੀਂ। ਬਸ ਅਸੀਂ ਆਪਣੇ ਜਿਹੜੇ ਟਮਟਮੇ ਨੇ ਉਹ ਚਲਾਉਣ ਦੇ ਵਿੱਚ ਲੱਗੇ ਹੋਏ ਆ, ਆਪਣੇ ਆਪਣੇ ਟਮਟਮੇ ਜਿਹੜੇ ਨੇ ਸਾਡੇ ਚੱਲ ਰਹੇ ਨੇ, ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਚਲਾਈ ਜਾ ਰਹੇ ਹਾਂ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਰ ਰਿਹਾ, ਕੋਈ ਕਿਵੇਂ ਕਰ ਰਿਹਾ, ਆਪਾਂ ਵੇਖ ਰਹੇ ਹਾਂ ਸਾਰਾ ਸਿਸਟਮ ਜਿਵੇਂ ਚੱਲੀ ਜਾ ਰਿਹਾ, ਆਪਾਂ ਵੇਖੀ ਜਾ ਰਹੇ ਹਾਂ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਆਪਾਂ ਸਮਝੀਏ ਵੀ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ। ਅਸੀਂ ਇੱਕ ਦੂਜੇ ਨਾਲ ਪਿਆਰ ਸਤਿਕਾਰ ਨਾਲ ਪੇਸ਼ ਆਈਏ ਤੇ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਆਉਣ ਵਾਲਾ ਸਮਾਂ ਜਿਹੜਾ ਨਾ ਉਹ ਵਧੀਆ ਸਮਾਂ ਲਿਆਈ, ਤਾਂ ਜੋ ਅਜਿਹੀਆਂ ਪਰਿਸਥਿਤੀਆਂ ਦਾ ਸਾਹਮਣਾ ਜਿਹੜਾ ਹੈ ਉਹ ਸਾਨੂੰ ਨਾ ਕਰਨਾ ਪਵੇ, ਅਜਿਹੀਆਂ ਪਰਿਸਥਿਤੀਆਂ ਦੇ ਵਿੱਚੋਂ ਸਾਨੂੰ ਨਾ ਗੁਜ਼ਰਨਾ ਪਏ। ਤੇ ਆਖਰਕਾਰ ਹੋ ਸਕਦਾ ਇੰਨੇ ਲੋਕਾਂ ਦੀਆਂ ਇਕੱਠੀਆਂ ਅਰਦਾਸਾਂ ਨੂੰ ਪਰਮਾਤਮਾ ਸੁਣ ਕੇ ਆਪਣਾ ਇਰਾਦਾ ਬਦਲ ਦੇ। ਤੇ ਸਾਧ ਸੰਗਤ, ਗੱਲ ਕੀ ਹੈ ਵੀ ਇੱਥੇ ਪਾਪੀ ਲੋਕ ਵੱਧ ਗਏ, ਉਹਨਾਂ ਦਾ ਨਾਸ਼ ਹੋਣਾ ਹੈ, ਤੇ ਸ਼ਾਇਦ ਅਸੀਂ ਗੁਰਮੁਖ ਬਣ ਕੇ ਰੱਬ ਦੇ ਅੱਗੇ ਅਰਦਾਸ ਕਰਕੇ ਤਰਲਾ ਪਾ ਕੇ ਉਸ ਪਰਮਾਤਮਾ ਦੇ ਅੱਗੇ ਅਸੀਂ ਪ੍ਰਕਿਰਤੀ ਦਾ ਨਾਸ਼ ਹੋਣੋਂ ਬਚਾ ਲਈਏ। ਇਹ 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 ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।